ਐਂ ਜੇ ਕਰਕੇ ਪੁਸ਼ਪਾ ਝੁਕੇਗਾ ਨਹੀਂ ਸਾਲਾ, ਤੇ ਉਹ ਫਿਰ ਕਾਨੂੰਨ ਝੁਕਾ ਲੈਂਦਾ ਵੱਡੇ ਵੱਡਿਆਂ ਨੂੰ।
ਹੂੰ
ਦੋਏ ਗੱਲਾਂ ਨੇ, ਜਾਂ ਤਾਂ ਉਹ ਪਰਿਵਾਰ ਫੈਨ ਹੀ ਇੰਨਾ ਹੋਣਾ, ਠੀਕ ਹੈ, ਤਾਂ ਉਹ ਚਾਹੁੰਦੇ ਨਹੀਂ ਹੋਣੇ ਕਿ ਅਸੀਂ ਅੱਲੂ ਦੇ ਖਿਲਾਫ ਇੱਦਾਂ ਕੋਈ ਕਾਰਵਾਈ ਕਰਾਈਏ, ਜਾਂ ਦੂਸਰੇ ਪਾਸੇ ਇਸ ਤਰੀਕੇ ਦੇ ਨਾਲ ਲੈ ਦੇ ਕੇ ਸੈਟਲਮੈਂਟ ਹੋ ਜਾਂਦੀ ਹੈ, ਹੈ ਨਾ। ਅਸਲ ਦੇ ਵਿੱਚ ਜੇ ਗੁਨਾਹਗਾਰ ਆ ਨਾ ਕੋਈ, ਜਾਂ ਉਹ ਉਹ ਪ੍ਰਸ਼ਾਸਨ ਹੈ ਫਿਰ ਹੈਦਰਾਬਾਦ ਦਾ, ਪੁਲਿਸ ਹੈ। ਪੁਲਿਸ ਨੂੰ ਪਤਾ ਸੀ ਕਿ ਇੰਨੇ ਗਿਣਤੀ ਦੇ ਵਿੱਚ ਲੋਕ ਆ ਰਹੇ ਨੇ, ਸਿਨੇਮੇ ਦਾ ਮੈਨੇਜਮੈਂਟ ਆ ਸਿਨੇਮੇ ਦੀ, ਉਹ ਜ਼ਿੰਮੇਦਾਰ ਹੈ। ਉਹਨਾਂ ਨੇ ਦੇਖਣਾ ਸੀ ਕਿ ਯਾਰ ਕਿੰਨੇ ਬੰਦੇ ਇੱਥੇ ਥੀਏਟਰ 'ਚ ਐਂਟਰ ਹੋ ਰਹੇ ਨੇ, ਕਿੰਨਿਆਂ ਦੀ ਸਪੇਸ ਹੈ, ਕਿ ਜ਼ਿਆਦਾ ਤਾਂ ਨਹੀਂ ਹੋ ਰਹੇ।
ਹੂੰ
ਹੁਣ ਪੁਲਿਸ ਨੇ ਤਾਂ ਆਪਣੀ ਡਿਊਟੀ ਨਿਭਾਈ ਨਹੀਂ ਹੈ। ਜੇ ਪੁਲਿਸ ਉੱਥੇ ਡਿਊਟੀ ਨਿਭਾਉਂਦੀ ਤੇ ਭਗਦੜ ਕਿਉਂ ਮੱਚਦੀ? ਇੱਕ ਸਟਾਰ ਹੈ ਜਿਹੜਾ ਉੱਪਰ ਬਾਲਕਨੀ 'ਚ ਬੈਠਾ ਆ, ਉਹਦਾ ਕਸੂਰ ਕੀ ਹੋ ਸਕਦਾ ਯਾਰ ਕਿ ਜੇ ਭਗਦੜ ਮੱਚ ਗਈ ਤਾਂ ਉਹਦੀ ਫਿਲਮ ਹੈ ਤਾਂ ਇਹਨੂੰ ਨਾਮਜ਼ਦ ਕਰ ਦਿਓ।
ਰਾਹੁਲ ਜੀ, ਮੈਂ ਸੁਣਿਆ ਪੁਸ਼ਪਾ ਨੂੰ ਚੱਕ ਲਿਆ।
ਹਾਂਜੀ, ਬਿਲਕੁਲ ਸਹੀ ਸੁਣਿਆ ਤੁਸੀਂ। ਪੁਸ਼ਪਾ ਯਾਨੀ ਕਿ ਅਲੂ ਅਰਜਨ, ਗ੍ਰਿਫਤਾਰੀ ਹੋਈ ਹੈ ਉਹਦੀ।
ਹੂੰ
ਗ੍ਰਿਫਤਾਰੀ ਹੋਈ ਹੈ ਕਿਉਂਕਿ ਜਿੱਥੇ ਜਿਸ ਥੀਏਟਰ ਦੇ ਵਿੱਚ ਆਪਾਂ ਪਹਿਲਾਂ ਵੀ ਖਬਰਾਂ ਸੁਣੀਆਂ ਨੇ, ਜਿਸ ਥੀਏਟਰ 'ਚ ਪ੍ਰੀਮੀਅਰ ਸੀ ਪੁਸ਼ਪਾ ਟੂ ਦਾ, ਉਸ ਥੀਏਟਰ ਦੇ ਵਿੱਚ ਭਗਦੜ ਮੱਚ ਗਈ ਸੀ ਤੇ ਇੱਕ ਦੀ ਮੌਤ ਹੋ ਗਈ ਸੀਗੀ।
ਅੱਛਾ।
ਤੇ ਉਸ ਕੇਸ ਕੇਸ ਦੇ ਵਿੱਚ ਪੁਸ਼ਪਾ ਨੂੰ ਨਾਮਜ਼ਦ ਕੀਤਾ ਗਿਆ, ਮਤਲਬ ਅਲੂ ਅਰਜਨ ਨੂੰ ਨਾਮਜ਼ਦ ਕੀਤਾ ਗਿਆ ਤੇ ਫਿਰ ਉਹਦੀ ਅਰੈਸਟ ਪਾਈ ਗਈ।
ਹੂੰ
ਪਰ ਇਹਦੇ 'ਚ ਡਿਵੈਲਪਮੈਂਟ ਇੱਕ ਇਹ ਹੈ ਕਿ ਇੰਟਰਿਮ ਬੇਲ ਉਹਨੂੰ ਮਿਲ ਗਈ ਆ, ਅਗਾਊਂ ਜ਼ਮਾਨਤ ਮਿਲ ਗਈ ਆ। ਮਤਲਬ ਇਹ ਨਹੀਂ ਹੈ ਕਿ ਉਹ ਜੇਲ੍ਹ 'ਚ ਜਾਊ। ਪਹਿਲਾਂ ਖਬਰਾਂ ਆ ਰਹੀਆਂ ਸੀ ਕਿ ਬਈ ਪੁਸ਼ਪਾ ਤਾਂ ਗਿਆ ਸੱਤ ਅੱਠ ਦਿਨਾਂ ਲਈ ਜੇਲ੍ਹ ਦੇ ਵਿੱਚ, ਚੌਦਾਂ ਦਿਨਾਂ ਲਈ, ਉਹ ਜੋ ਕਿ ਨਿਆਇਕ ਹਿਰਾਸਤ ਹੁੰਦੀ ਹੈ ਨਾ, ਉਹ ਕਹਿ ਦਿੰਦੇ ਆ ਅਗਲੇ।
ਹੂੰ ਚੌਦਾਂ ਦਿਨਾਂ ਲਈ ਦੱਸ ਰਹੇ ਸੀ।
ਪਰ ਇਹ ਹੈ ਕਿ ਕਨਫਰਮੇਸ਼ਨ ਹੈ ਇਸ ਗੱਲ ਦੀ ਕਿ ਇੰਟਰਿਮ ਬੇਲ ਮਿਲ ਗਈ ਆ ਉਹਨੂੰ। ਪਰ ਗੱਲ ਇਹ ਹੈ ਕਿ ਇੱਕ ਪਾਸੇ ਤਾਂ ਦੇਖੋ ਇਹ ਐਸਾ ਸਟਾਰ ਹੈ ਅਲੂ ਅਰਜਨ ਕਿ ਜਿਹਦੀ ਫਿਲਮ ਨੇ ਮਹਿਜ਼ ਛੇ ਦਿਨਾਂ 'ਚ ਇੱਕ ਹਜ਼ਾਰ ਕਰੋੜ ਰੁਪਏ ਦੀ ਕਮਾਈ ਕਰ ਲਈ।
ਹੂੰ
ਮਤਲਬ ਇਸ ਤੋਂ ਪਹਿਲਾਂ ਬਾਹੂਬਲੀ ਮੂਵੀ ਸੀਗੀ ਤੇ ਉਸਨੇ ਕੀਤੀ ਸੀ, ਬਟ ਇੰਨੇ ਘੱਟ ਸਮੇਂ 'ਚ ਤਾਂ ਬਾਹੂਬਲੀ ਨੇ ਵੀ ਨਹੀਂ ਸ਼ਾਇਦ ਕੀਤੀ ਸੀ, ਕਿਉਂਕਿ ਬੜੀ ਅਰਲੀ ਜਲਦੀ ਇਹਨੇ ਇੱਕ ਹਜ਼ਾਰ ਕਰੋੜ ਕਮਾ ਲਏ।
ਬਿਲਕੁਲ। ਹੂੰ
ਕੀ ਇਹ ਵਜ੍ਹਾ ਰਹੀ ਹੈ ਅਲੂ ਅਰਜਨ ਨੂੰ ਨਾਮਜ਼ਦ ਕਰਨ ਦੀ? ਕਿਉਂਕਿ ਹੈਦਰਾਬਾਦ ਦਾ ਇਹ ਸਾਰਾ ਮਾਮਲਾ ਤੇ ਸਰਕਾਰ ਤੇਲੰਗਾਨਾ ਦੀ ਹੈ,
ਹੂੰ
ਤੇ ਤੇਲੰਗਾਨਾ ਦੇ ਵਿੱਚ ਹੈਦਰਾਬਾਦ ਪ੍ਰਸ਼ਾਸਨ ਨੇ ਜਿਸ ਤਰੀਕੇ ਦੇ ਨਾਲ ਇਹ ਕੇਸ ਨੂੰ ਕੀਤਾ ਹੈ ਨਾਮਜ਼ਦ ਇਸ ਕੇਸ ਦੇ ਵਿੱਚ, ਉਹਦੇ ਸਵਾਲ ਥੋੜ੍ਹੇ ਜਿਹੇ ਉੱਠਦੇ ਨੇ। ਚਲੋ ਮੰਨ ਲਿਆ ਕਿ ਠੀਕ ਹੈ ਸਕਰੀਨਿੰਗ ਸੀ, ਪ੍ਰੀਮੀਅਰ ਸੀ ਫਿਲਮ ਦਾ, ਅਲੂ ਅਰਜਨ ਉੱਥੇ ਮੌਜੂਦ ਸੀ, ਪਰ ਜਿਹੜਾ ਥੀਏਟਰ ਹੈ ਨਾ, ਇੱਕ ਥੀਏਟਰ ਦਾ ਉੱਥੇ ਹਜੇ ਵੀ ਉਸੇ ਪੁਰਾਣੇ ਸਟਾਈਲ ਦੇ ਨਾਲ ਉਹ ਥੀਏਟਰ ਹੈਗਾ ਜਿੱਥੇ ਇਹ ਫਿਲਮ ਦੀ ਸਕਰੀਨਿੰਗ ਹੋਈ ਸੀ।
ਅੱਛਾ।
ਜਿਵੇਂ ਦੇਖਦੇ ਨਹੀਂ ਕਿ ਇੱਕ ਬਾਲਕਨੀ ਹੁੰਦੀ ਸੀ, ਇੱਕ ਨੀਚੇ ਹੁੰਦਾ ਸੀਗਾ, ਤੇ ਅਲੂ ਅਰਜਨ ਉੱਪਰਲੇ ਪਾਸੇ ਬੈਠਾ ਸੀ ਤੇ ਇਹ ਜਿਹੜੀ ਭਗਦੜ ਮੱਚੀ ਸੀ ਉਹ ਹੇਠਾਂ ਵਾਲੇ ਉਹਦੇ 'ਚ ਮੱਚੀ ਸੀਗੀ।
ਹੂੰ।
ਤੇ ਇਹਦੇ 'ਚ ਇਹਦੇ ਵਕੀਲਾਂ ਦਾ ਇਹੀ ਤਰਕ ਹੈ ਵੀ ਅਲੂ ਅਰਜਨ ਤਾਂ ਉੱਪਰ ਸੀ ਕਿ ਥੱਲੇ ਭਗਦੜ ਮੱਚੀ ਹੈ। ਜੇ ਥੱਲੇ ਇਹ ਹੁੰਦਾ ਕਿ ਜੇ ਉਹ ਥੱਲੇ ਗਿਆ ਤਾਂ ਉਹਨੂੰ ਦੇਖਣ ਦੇ ਲਈ ਲੋਕ ਆਏ ਨੇ ਇੱਧਰ ਉੱਧਰ ਮਿਲਣ ਦੇ ਲਈ, ਜਾਂ ਕਈ ਵਾਰ ਹੁੰਦਾ ਕਿ ਸਟਾਰਸ ਨੂੰ ਲੋਕ ਟੱਚ ਕਰਨਾ ਹੀ ਬਹੁਤ ਵੱਡੀ ਗੱਲ ਸਮਝਦੇ ਨੇ, ਪਰ ਉਹਨਾਂ ਦੇ ਵਕੀਲ ਕਹਿੰਦੇ ਕਿ ਅਸੀਂ ਉੱਪਰ ਸੀ।
ਬਿਲਕੁਲ।
ਦੂਸਰੀ ਗੱਲ ਇਹ ਵੀ ਹੈ ਜਿਹੜਾ ਕਿ ਸਵਾਲ ਪੈਦਾ ਹੁੰਦਾ ਕਿ ਇਹਦੇ 'ਚ ਆਰਟਿਸਟ ਦਾ ਕਸੂਰ ਕਿੱਥੋਂ ਹੋ ਗਿਆ।
ਬਿਲਕੁਲ।
ਦੇਖੋ, ਜਦੋਂ ਕੋਈ ਆਰਟਿਸਟ ਆਉਂਦਾ ਹੈ ਕਿਤੇ, ਇੰਨਾ ਵੱਡੀ ਪੁਸ਼ਪਾ ਟੂ ਵਰਗੀ ਫਿਲਮ ਰਿਲੀਜ਼ ਹੋਣੀ, ਉਹਦਾ ਸਕਰੀਨਿੰਗ ਹੋਣੀ ਹੈ ਨਾ, ਪ੍ਰੀਮੀਅਰ ਸ਼ੋਅ ਹੋਣਾ, ਉਹਦਾ ਪਤਾ ਹੀ ਹੈ ਕਿ ਲੋਕ ਤਾਂ ਹੋਣਗੇ ਹੀ, ਪਰ ਉਸ ਦੇ ਵਿੱਚ ਫਿਰ ਵੀ ਲੋਕ ਸਿਲੈਕਟਡ ਹੀ ਹੁੰਦੇ ਨੇ ਪ੍ਰੀਮੀਅਰ ਦੇ ਵਿੱਚ, ਹੈ ਨਾ। ਤੇ ਪੁਲਿਸ ਨੂੰ ਚਾਹੀਦਾ ਸੀ ਅਸਲ ਦੇ ਵਿੱਚ, ਜੇ ਗੁਨਾਹਗਾਰ ਆ ਨਾ ਕੋਈ, ਜਾਂ ਉਹ ਉਹ ਪ੍ਰਸ਼ਾਸਨ ਹੈ ਫਿਰ ਹੈਦਰਾਬਾਦ ਦਾ, ਪੁਲਿਸ ਹੈ, ਪੁਲਿਸ ਨੂੰ ਪਤਾ ਸੀ ਕਿ ਇੰਨੇ ਗਿਣਤੀ ਦੇ ਵਿੱਚ ਲੋਕ ਆ ਰਹੇ ਨੇ।
ਬਿਲਕੁਲ।
ਤੇ ਦੂਸਰੇ ਨੰਬਰ ਤੇ ਜਿਹੜਾ ਸਿਨੇਮੇ ਦਾ ਮੈਨੇਜਮੈਂਟ ਆ ਸਿਨੇਮੇ ਦੀ, ਉਹ ਜ਼ਿੰਮੇਦਾਰ ਹੈ। ਉਹਨਾਂ ਨੇ ਦੇਖਣਾ ਸੀ ਕਿ ਯਾਰ ਕਿੰਨੇ ਬੰਦੇ ਇੱਥੇ ਥੀਏਟਰ 'ਚ ਐਂਟਰ ਹੋ ਰਹੇ ਨੇ, ਕਿੰਨਿਆਂ ਦੀ ਸਪੇਸ ਹੈ, ਕਿ ਜ਼ਿਆਦਾ ਤਾਂ ਨਹੀਂ ਹੋ ਰਹੇ।
ਹੂੰ।
ਇਹ ਚੀਜ਼ਾਂ ਦੇਖਣਾ ਸਭ ਤੋਂ ਪਹਿਲਾਂ ਸਿਨੇਮਾ ਮਾਲਕਾਂ ਦਾ ਤੇ ਦੂਸਰੇ ਨੰਬਰ ਤੇ ਪੁਲਿਸ ਤੇ ਪ੍ਰਸ਼ਾਸਨ ਦਾ ਸੀ। ਹੁਣ ਪੁਲਿਸ ਨੇ ਤਾਂ ਆਪਣੀ ਡਿਊਟੀ ਨਿਭਾਈ ਨਹੀਂ ਹੈ। ਜੇ ਪੁਲਿਸ ਉੱਥੇ ਡਿਊਟੀ ਨਿਭਾਉਂਦੀ ਤੇ ਭਗਦੜ ਕਿਉਂ ਮੱਚਦੀ?
ਬਿਲਕੁਲ।
ਇਹ ਵੀ ਇੱਕ ਉਹ ਆ। ਜਾਂ ਕੀ ਲੋੜ ਤੋਂ ਵੱਧ ਉੱਥੇ ਬੰਦੇ ਬਿਠਾਏ ਗਏ ਸੀ? ਤੇ ਫਿਰ ਥੀਏਟਰ ਵਾਲਿਆਂ ਤੇ ਗੱਲ ਜਾਂਦੀ ਹੈ ਕਿ ਬਈ ਤੁਸੀਂ ਤਾਂ ਲੋੜ ਤੋਂ ਵੱਧ ਬੰਦੇ ਬਿਠਾਏ। ਇੱਕ ਸਟਾਰ ਹੈ ਜਿਹੜਾ ਉੱਪਰ ਬਾਲਕਨੀ 'ਚ ਬੈਠਾ ਆ, ਉਹਦਾ ਕਸੂਰ ਕੀ ਹੋ ਸਕਦਾ ਯਾਰ ਕਿ ਜੇ ਭਗਦੜ ਮੱਚ ਗਈ ਤਾਂ ਉਹਦੀ ਫਿਲਮ ਹੈ ਤਾਂ ਇਹਨੂੰ ਨਾਮਜ਼ਦ ਕਰ ਦਿਓ। ਇਹ ਬਹੁਤ ਮਤਲਬ ਸੋਚਣ ਵਾਲੀ ਜੀ ਗੱਲ ਆ। ਤੇ ਕਿਉਂਕਿ ਨਹੀਂ ਪਤਾ ਕੀ ਆ, ਜੇ ਨਾ ਨਾਮਜ਼ਦ ਕਰਦੀ ਪੁਲਿਸ ਫੇਰ ਵੀ ਬੜੇ ਸਵਾਲ ਹੋਣੇ ਸੀ, ਫਿਰ ਵੀ ਮੀਡੀਆ 'ਚ ਸਵਾਲ ਹੋਣੇ ਸੀ ਕਿ ਯਾਰ ਤੁਸੀਂ ਆਲੂ ਅਰਜੁਨ ਨੂੰ ਤਾਂ ਨਾਮਜ਼ਦ ਕੀਤਾ ਹੀ ਨਹੀਂ ਜਦੋਂ ਕਿ ਉਹਦੀ ਫਿਲਮ ਸੀ।
ਤੇ ਬੜੀ ਹੈਰਾਨ ਵੀ ਕਰਦੀ ਹੈ ਗੱਲ।
ਮਤਲਬ ਫਿਰ ਦੂਸਰੇ ਪਾਸੇ ਨੂੰ ਵੀ ਹੋ ਜਾਂਦੀਆਂ ਸਾਰੀਆਂ ਚੀਜ਼ਾਂ, ਸਵਾਲ ਜੇ ਇੱਧਰ ਉੱਠਦੇ ਨੇ ਤਾਂ ਦੂਸਰੇ ਪਾਸੇ ਵੀ ਉੱਠਦੇ
ਪਰ ਇਹ ਆ ਵੀ ਜਿਸ ਤਰੀਕੇ ਦੇ ਨਾਲ ਹੈਦਰਾਬਾਦ ਦੇ ਪੁਲਿਸ ਦੇ ਵੱਲੋਂ ਐਕਸ਼ਨ ਲਿੱਤਾ ਗਿਆ ਗਾ, ਜਦ ਨਾਮਜ਼ਦ ਕਰਕੇ ਤੇ ਨਾਲ ਦੀ ਨਾਲ ਗ੍ਰਿਫਤਾਰੀ ਪਾ ਲਿੱਤੀ ਗਈ ਉਹਦੀ, ਇਹ ਬੜੀ ਹੈਰਾਨ ਕਰ ਦੇਣ ਵਾਲੀ ਗੱਲ ਆ ਵੀ ਐਡਾ ਵੱਡਾ ਸਟਾਰ ਤੇ ਨਾਲ ਦੀ ਨਾਲ ਉਹਦੀ ਗ੍ਰਿਫਤਾਰੀ ਪਾ ਲੈਣਾ। ਹਾਲਾਂਕਿ ਜਿਹੜੀ ਥੀਏਟਰ ਸੀਗਾ ਉਹਦੀ ਪ੍ਰਬੰਧਕਾਂ ਨੂੰ ਵੀ ਨਾਮਜ਼ਦ ਇਹਦੇ ਵਿੱਚ ਕੀਤਾ ਗਿਆ ਤੇ ਪਰ ਉਹਨਾਂ ਦੀ ਹਾਲੇ ਤੱਕ ਕੋਈ ਗ੍ਰਿਫਤਾਰੀ ਦੀ ਸਾਡੇ ਤੱਕ ਤਾਂ ਖਬਰ ਨਹੀਂ ਪਹੁੰਚੀ, ਕਿਸੇ ਵੀ ਮੀਡੀਆ ਅਦਾਰੇ ਦੇ ਵੱਲੋਂ ਨਹੀਂ ਇਸ ਚੀਜ਼ ਨੂੰ।
ਨਹੀਂ। ਦੇਖੋ, ਜਦੋਂ ਕੋਈ ਬਿਗ ਨੇਮ ਆ ਜਾਂਦਾ ਨਾ, ਇਸ ਤਰੀਕੇ ਦਾ ਬਿਗ ਸੁਪਰਸਟਾਰ ਆ ਜਾਂਦਾ, ਤੇ ਉੱਥੇ ਫਿਰ ਥੋੜ੍ਹਾ ਜਿਹਾ ਪੁਲਿਸ ਨਾ ਬਾਕੀ ਕੇਸਾਂ ਦੇ ਨਾਲੋਂ ਇਸ ਤਰੀਕੇ ਦੇ ਕੇਸ 'ਚ ਜ਼ਿਆਦਾ ਐਕਟਿਵ ਦਿਖਾਉਂਦੀ ਆ।
ਹੂੰ
ਪੁਲਿਸ ਨੂੰ ਪਤਾ ਹੈ ਕਿ ਇਹ ਸੁਰਖੀ ਬਣੇਗੀ, ਇਹ ਬ੍ਰੇਕਿੰਗ ਬਣੂਗੀ, ਤੇ ਪੁਲਿਸ ਇਸ ਤਰੀਕੇ ਦੇ ਨਾਲ ਰਿਐਕਟ ਜਲਦੀ ਕਰਦੀ ਆ ਹਾਈ ਪ੍ਰੋਫਾਈਲ ਮਾਮਲੇ 'ਚ। ਜੇ ਇਹੀ ਕੋਈ ਹੋਰ ਮਾਮਲਾ ਹੁੰਦਾ ਤਾਂ ਸ਼ਾਇਦ ਹੁਣ ਨੂੰ ਪੁਲਿਸ ਨੇ ਗ੍ਰਿਫਤਾਰ ਤੱਕ ਨਾ ਕੀਤਾ ਹੁੰਦਾ, ਕਿਉਂਕਿ ਆਲੂ ਅਰਜਨ ਸੀ ਤੇ ਉਸ ਦੇ ਵਿੱਚ ਫਿਰ ਪੁਲਿਸ ਨੂੰ ਜ਼ਿਆਦਾ ਐਕਸ਼ਨ ਲੈਣਾ ਪੈਣਾ ਸੀ, ਹੈ ਨਾ।
ਬਿਲਕੁਲ।
ਤੋ ਇਸ ਕਰਕੇ ਪੁਲਿਸ ਦਾ ਇਹ ਐਕਸ਼ਨ ਹੈਗਾ ਆ। ਹਾਲਾਂਕਿ ਪੁਲਿਸ ਨੂੰ ਵੀ ਪਤਾ ਹੀ ਸੀਗਾ ਕਿ ਇਹਨੂੰ ਬੇਲ ਤਾਂ ਮਿਲ ਹੀ ਜਾਣੀ ਆ। ਉਹ ਗੱਲ ਵੱਖਰੀ ਆ, ਹੁਣ ਕੇਸ ਚੱਲੀ ਜਾਊਗਾ, ਕੇਸ ਚੱਲਣ
ਪਰ ਪਰਿਵਾਰ ਰਾਹੁਲ ਜੀ ਕਹਿ ਰਿਹਾ ਕਿ ਕਹਿੰਦੇ ਪੀੜਤ ਪਰਿਵਾਰ ਕਹਿੰਦਾ ਵੀ ਅਸੀਂ ਕੇਸ ਨਹੀਂ ਕਰਨਾ, ਕੇਸ ਅਸੀਂ ਵਾਪਸ ਲੈਂਦੇ ਹਾਂ। ਅੱਲੂ ਅਰਜਨ ਦਾ ਇਸ ਦੇ ਕੇਸ ਦੇ ਵਿੱਚ ਕੋਈ ਨਾਮ ਸ਼ਾਮਲ ਹੋਣ ਦਾ ਕਸੂਰ ਹੀ ਹੈ ਨਹੀਂ ਉਹਨਾਂ ਦਾ।
ਨਹੀਂ, ਉਹ ਤਾਂ ਦੇਖੋ ਹੁਣ ਪਰਿਵਾਰ ਜਾਣਦਾ, ਹੈ ਨਾ। ਤੇ ਵੈਸੇ ਵੀ ਇੱਕ ਹਜ਼ਾਰ ਕਰੋੜ ਦੀ ਕਮਾਈ ਕਰਨ ਵਾਲਾ ਜਿਹੜਾ ਐਕਟਰ ਹੋਵੇ ਤੇ ਜੇ ਇੱਦਾਂ ਕੋਈ ਪਰਿਵਾਰ ਆ ਵੀ ਗਿਆ ਵਿੱਚ, ਤਾਂ ਤੁਹਾਨੂੰ ਕੀ ਲੱਗਦਾ ਕਿ ਇਸ ਤਰੀਕੇ ਦੇ ਨਾਲ ਸੌਦੇਬਾਜ਼ੀ ਵੀ ਨਹੀਂ ਕੀਤੀ ਜਾ ਸਕਦੀ? ਬਹੁਤ ਸਾਰੇ ਲਾਲਚ ਹੁੰਦੇ ਨੇ ਜਿਹੜੇ ਦਿੱਤੇ ਜਾਂਦੇ ਹੁੰਦੇ ਨੇ, ਤੇ ਮੋਸਟਲੀ ਇਹੀ ਹੁੰਦਾ ਹੈ ਰਾਜਦੀਪ ਕਿ ਜੇ ਇਸ ਤਰੀਕੇ ਦੀ ਸਿਚੁਏਸ਼ਨ 'ਚ ਕਿ ਬੰਦਾ ਕੋਈ ਪਰਿਵਾਰ ਦਾ ਚਲਿਆ ਗਿਆ, ਤਾਂ ਫਿਰ ਜੇ ਪਰਿਵਾਰ ਨੂੰ ਕੋਈ ਬਹੁਤ ਜ਼ਿਆਦਾ ਵੱਡੀ ਰਕਮ ਦਿਖਾ ਦਿੱਤੀ ਜਾਂਦੀ ਹੈ ਨਾ ਪਿਛਲੇ ਖਾਤੇ, ਤਾਂ ਬਹੁਤ ਸਾਰੇ ਐਸੇ ਮਾਮਲੇ ਆਪਾਂ ਦੇਖੇ ਨੇ, ਹਰ ਜਗ੍ਹਾ ਹੀ ਦੇਖੇ ਨੇ ਕਿ ਉੱਥੇ ਫਿਰ ਕੰਪਰੋਮਾਈਜ਼ ਹੋ ਜਾਂਦਾ।
ਹੂੰ
ਤੇ ਇੱਥੇ ਵੀ ਕੁਛ ਨਾ ਕੁਛ ਤਾਂ ਇੱਥੇ ਹੋਇਆ ਹੀ ਹੋਣਾ ਆ। ਜਾਂ ਤਾਂ ਦੇਖੋ ਦੋਏ ਗੱਲਾਂ ਨੇ, ਜਾਂ ਤਾਂ ਉਹ ਪਰਿਵਾਰ ਫੈਨ ਹੀ ਇੰਨਾ ਹੋਣਾ, ਠੀਕ ਹੈ, ਤਾਂ ਉਹ ਚਾਹੁੰਦੇ ਨਹੀਂ ਹੋਣੇ ਕਿ ਅਸੀਂ ਆਲੂ ਦੇ ਖਿਲਾਫ ਇੱਦਾਂ ਕੋਈ ਕਾਰਵਾਈ ਕਰਾਈਏ, ਜਾਂ ਦੂਸਰੇ ਪਾਸੇ ਇਸ ਤਰੀਕੇ ਦੇ ਨਾਲ ਲੈ ਦੇ ਕੇ ਸੈਟਲਮੈਂਟ ਹੋ ਜਾਂਦੀ ਹੈ, ਹੈ ਨਾ, ਜਿਹੜੀ ਕਿ ਅਕਸਰ ਅਸੀਂ ਦੇਖਦੇ ਹਾਂ ਕਿ ਇਸ ਤਰੀਕੇ ਦੇ ਮਾਮਲਿਆਂ 'ਚ ਹੁੰਦੀ ਹੈ।
ਬਿਲਕੁਲ।
ਬਾਹਰ ਅਸੀਂ ਦੇਖ ਲੈਂਦੇ ਹਾਂ ਯੂ ਏ ਈ ਵਰਗੇ ਦੇਸ਼ਾਂ, ਚਲੋ ਸਾਡੇ ਤਾਂ ਨਹੀਂ ਹੁੰਦਾ, ਉੱਥੇ ਜੇ ਮਰਡਰ ਵੀ ਹੋ ਜਾਂਦਾ ਤਾਂ ਉੱਥੇ ਬਲੱਡ ਮਨੀ ਰੱਖ ਦਿੰਦਾ ਕੋਰਟ, ਸਿੱਧੇ ਤੌਰ 'ਤੇ ਰੱਖ ਦਿੰਦਾ। ਕਿੰਨੇ ਪੰਜਾਬੀ ਬੰਦੇ ਆਏ ਨੇ ਜਿਨ੍ਹਾਂ ਦੇ ਉੱਤੇ ਮਰਡਰ ਦਾ ਇਲਜ਼ਾਮ ਸੀ, ਜਿਨ੍ਹਾਂ ਨੂੰ ਸਿੱਧਾ ਫਾਂਸੀ ਸੀ ਜਿਨ੍ਹਾਂ ਨੂੰ, ਤਾਂ ਪਰ ਉਹ ਕੋਰਟ ਦੋ ਆਪਸ਼ਨਾਂ ਰੱਖ ਦਿੰਦਾ ਪਰਿਵਾਰ ਦੇ ਅੱਗੇ ਕਿ ਇੱਕ ਤਾਂ ਦੇਖੋ ਇਹ ਬੰਦੇ ਨੂੰ ਫਾਂਸੀ ਤਾਂ ਮੈਂ ਕਹਿ ਦਿੱਤੀ ਹੈ, ਫਾਂਸੀ ਹੋ ਜਾਣੀ ਹੈ, ਦੂਸਰੇ ਨੰਬਰ 'ਤੇ ਬਲੱਡ ਮਨੀ ਹੈ, ਜੇ ਇਹ ਤੁਹਾਨੂੰ ਇੰਨੇ ਕਰੋੜ ਰੁਪਏ ਦਿੰਦਾ ਕਿ ਤੁਸੀਂ ਐਕਸੈਪਟ ਕਰਕੇ ਇਹਨੂੰ ਮਾਫ ਕਰ ਦੋਗੇ?
ਤੇ ਬਲੱਡ ਮਨੀ ਦੇਣੀ ਪਈ। ਹੂੰ
ਬਹੁਤ ਸਾਰੇ ਕੇਸ ਨੇ ਐਸੇ ਜਿਹੜੇ ਪਰਿਵਾਰ ਐਕਸੈਪਟ ਕਰ ਲੈਂਦੇ ਆ ਬਲੱਡ ਮਨੀ ਤੇ ਮਾਫੀ ਮਿਲ ਜਾਂਦੀ ਹੈ।
ਹੂੰ
ਬਹੁਤ ਸਾਰੇ ਨੌਜਵਾਨ ਪੰਜਾਬ 'ਚ ਆਏ ਵੀ ਨੇ ਇੱਧਰ ਮੁਸਲਿਮ ਦੇਸ਼ਾਂ ਦੇ ਵਿੱਚੋਂ, ਅਰਬ ਕੰਟਰੀ ਦੇ ਵਿੱਚੋਂ ਬਚ ਕੇ ਆਏ ਵੀ ਨੇ।
ਬਿਲਕੁਲ।
ਸੋ ਸਾਰੇ ਕਿਤੇ ਚੱਲਦਾ ਹੈ ਇਸ ਤਰੀਕੇ ਦੇ ਨਾਲ। ਪਰ ਗੱਲ ਇਹ ਹੋ ਜਾਂਦੀ ਹੈ ਕਿ ਜਿਸ ਤਰੀਕੇ ਦੇ ਨਾਲ ਹੁਣ ਪੁਸ਼ਪਾ ਪੁਸ਼ਪਾ ਹੋ ਰਹੀ ਸੀ, ਹੈ ਨਾ, ਤੇ ਕਿ ਪੁਸ਼ਪਾ ਦਾ ਹੀ ਸਾਰੇ ਪਾਸੇ ਰੌਲਾ ਚੱਲ ਰਿਹਾ ਸੀ।
ਹੂੰ
ਤੇ ਦੇਖੋ ਹੈ ਤਾਂ ਇਹ ਦੁਖਾਂਤ ਹੈ ਕਿ ਹੋਣਾ ਤਾਂ ਨਹੀਂ ਚਾਹੀਦਾ ਇੱਕ ਭਗਦੜ ਦੇ ਵਿੱਚ ਹੁਣ, ਪਰ ਜਿਸ ਪਰਿਵਾਰ ਦਾ ਜੀ ਮਰਿਆ, ਚਾਹੇ ਉਹਨੇ ਕੰਪਰੋਮਾਈਜ਼ ਕੀਤਾ, ਚਾਹੇ ਉਹ Allu Arjun ਦੇ ਫੈਨ ਦੇ ਰੂਪ ਦੇ ਵਿੱਚ ਦੇਖ ਲਓ, ਜੇ ਪਰਿਵਾਰ ਅੱਗੇ ਨਹੀਂ ਆਊਗਾ ਤਾਂ ਫਿਰ ਪੁਲਿਸ ਵੀ ਇਸ ਤਰੀਕੇ ਦੇ ਨਾਲ ਜ਼ਿਆਦਾ ਕੋਈ ਐਕਸ਼ਨ ਨਹੀਂ ਕਰ ਪਾਉਂਦੀ।
ਹੂੰ
ਜੇ ਹੁਣ ਦੇਖਣਾ ਇਹ ਹੈ ਨਾ ਕਿ ਉਹ ਕੇਸ ਹੋਇਆ ਕਿਸ ਪਾਸਿਓਂ ਆ, ਕਿ ਉਹ ਸਰਕਾਰ ਦੇ ਵੱਲੋਂ ਹੋਇਆ, ਠੀਕ ਹੈ, ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕੀਤਾ ਗਿਆ, ਪ੍ਰਸ਼ਾਸਨ ਵੀ ਕਰ ਸਕਦਾ ਨਾ, ਕਿਉਂਕਿ ਇਸ ਤਰੀਕੇ ਦੇ ਨਾਲ ਪ੍ਰਸ਼ਾਸਨ ਇਹ ਕਹਿ ਰਿਹਾ ਕਿ ਅਲੂ ਅਰਜਨ ਨੇ ਸਾਨੂੰ ਦੱਸਿਆ ਨਹੀਂ ਵੀ ਮੈਂ ਇਸ ਥੀਏਟਰ 'ਚ ਆ ਰਿਹਾ, ਸੋ ਇਸ ਕਰਕੇ ਕਹਿੰਦੇ ਕਿ ਅਸੀਂ ਉਸ ਹਿਸਾਬ ਦੀ ਤਿਆਰੀ ਨਹੀਂ ਕਰ ਸਕੇ। ਤਾਂ ਹੁਣ ਇਹ ਇਨਵੈਸਟੀਗੇਸ਼ਨ ਦਾ ਪਾਰਟ ਆ, ਪਰ ਉਹ ਗੱਲ ਜ਼ਰੂਰ ਹੈ ਕਿ ਜਿਹੜੀ ਫਿਲਮਾਂ ਦੇ ਵਿੱਚ ਚਲੋ ਆ ਜਾਂਦਾ ਕਿ ਐਂ ਜੇ ਕਰਕੇ ਪੁਸ਼ਪਾ ਝੁਕੇਗਾ ਨਹੀਂ ਸਾਲਾ, ਤੇ ਉਹ ਫਿਰ ਕਾਨੂੰਨ ਝੁਕਾ ਲੈਂਦਾ ਵੱਡੇ ਵੱਡਿਆਂ ਨੂੰ।
ਹੂੰ ਹੂੰ ਪੁਸ਼ਪਾ ਡਾਇਲੋਗ ਵੀ ਬੜਾ ਫੇਮਸ ਹੋ ਰਿਹਾ ਹੁਣ, ਨਾਲ ਉਹ ਜੋੜ ਰਹੇ, ਕਹਿੰਦੇ ਪੁਸ਼ਪਾ ਨਾਮ ਸਮਝ ਕੇ ਫਲਾਵਰ ਸਮਝੇ ਕਿਆ, ਹਨਾ, ਉਹ ਡਾਇਲੋਗ ਵੀ ਰੀਲਾਂ ਵੀ ਪੈ ਰਹੀਆਂ ਹੈਗੀਆਂ।
ਹਾਂ, ਇਹ ਵੀ ਡਾਇਲੌਗ ਹੈ, ਇਹ ਵੀ ਡਾਇਲੌਗ ਹੈ ਫਿਲਮ 'ਚ, ਹੈ ਨਾ, ਤੇ ਡਾਇਲੌਗ ਹੈ ਵੀ ਫਿਲਮ ਦੇ ਵਿੱਚ। ਪਰ ਕਾਨੂੰਨ ਹੈ, ਦੇਖੋ ਕਾਨੂੰਨ ਚੰਗੇ ਚੰਗਿਆਂ ਨੂੰ ਥੱਲੇ ਲਾ ਲੈਂਦਾ ਆ। ਕਾਨੂੰਨ ਦੇ ਹਿਸਾਬ ਦੇ ਨਾਲ ਹੁਣ ਹੋਊਗਾ, ਇਸ ਕੇਸ ਦੀ ਪੈਰਵੀ ਵੀ ਹੋਊਗੀ, ਪਰ ਮੈਨੂੰ ਲੱਗਦਾ ਇਸ ਕੇਸ 'ਚ ਜ਼ਿਆਦਾ ਕੁਝ ਨਿਕਲਣ ਵਾਲਾ ਹੈ ਨਹੀਂਗਾ। ਜੇ ਹੁਣ ਗੱਲਾਂ ਇਹ ਹੋ ਰਹੀਆਂ ਨੇ ਕਿ ਪਰਿਵਾਰ ਹੀ ਨਹੀਂ ਚਾਹੁੰਦਾ, ਤੇ ਫਿਰ ਗੱਲ ਤਾਂ ਉਹੀ ਹੈ ਨਾ, ਫਿਰ ਕਾਨੂੰਨ ਵੀ ਕੀ ਕਰੂਗਾ।
ਹੂੰ
ਸੋ ਮੇਨ ਗਵਾਹੀ ਤਾਂ ਪਰਿਵਾਰ ਦੀ ਹੁੰਦੀ ਹੈ। ਜੇ ਪਰਿਵਾਰ ਨੇ ਕਹਿਤਾ ਕਿ ਅਸੀਂ ਕੋਈ ਐਕਸ਼ਨ ਲੈਣਾ ਹੀ ਨਹੀਂ ਚਾਹੁੰਦੇ, ਫਿਰ ਕੇਸ ਦੇ ਵਿੱਚ ਫਿਰ ਹੋਰ ਤਾਂ ਕੁਛ ਨਹੀਂ ਹੈ ਕਿ ਥੋੜ੍ਹੇ ਸਮੇਂ ਬਾਅਦ ਫਿਰ ਰਿਹਾ ਹੋਣ ਵਾਲੀ ਉਹ ਗੱਲ ਆ।
ਹੂੰ
ਬਾਕੀ ਦੇਖਦੇ ਹਾਂ ਕਿੱਧਰਲੇ ਪਾਸੇ ਨੂੰ ਕੇਸ ਜਾਂਦਾ।
ਜੀ।